महाराजा अग्रसेन जी की जय। महाराजा अग्रसेन जी की जय। अग्रोहा धाम की जय। अग्रोहा धाम की जय। महाराजा अग्रसेन जी की जय।
ਖਾਟੂ ਨਰੇਸ਼ ਕੀ ਜੈ।
ਨਵ ਦੁਰਗਾ ਮਾਤਾ ਨੈਣਾ ਦੇਵੀ ਬੱਸ ਯਾਤਰਾ ਵੱਲੋਂ ਪਹਿਲੀ ਬੱਸ ਸਮਾਣਾ ਤੋਂ ਸ਼੍ਰੀ ਅਗਰੋਹਾ ਧਾਮ ਅਤੇ ਪਾਤੜਾਂ ਦੇ ਖਾਟੂ ਸ਼ਾਮ ਜੀ ਮੰਦਿਰ ਵਾਸਤੇ ਲੈ ਕੇ ਜਾਈ ਜਾ ਰਹੀ ਹੈ, ਜਿਸ ਨੂੰ ਅੱਜ ਜੀਵਨ ਗਰਗ ਜੀ ਵੱਲੋਂ ਝੰਡੀ ਦੇ ਕੇ ਸਮਾਣਾ ਤੋਂ ਰਵਾਨਾ ਕੀਤਾ ਜਾ ਰਿਹਾ ਹੈ ਅਗਰੋਹਾ ਧਾਮ, ਅਗਰਕੁਲ ਸ਼੍ਰੋਮਣੀ ਮਹਾਰਾਜਾ ਅਗਰਸੈਨ ਜੀ ਦੀ ਨਗਰੀ ਅਗਰੋਹਾ ਧਾਮ ਦੇ ਲਈ।
ਅਗਰਸੈਨ ਕੀ ਜੈ। ਖਾਟੂ ਨਰੇਸ਼ ਕੀ ਜੈ। ਅਗਰੋਹਾ ਧਾਮ ਕੀ ਜੈ।
महाराजा अग्रसेन जी की जय। महाराजा अग्रसेन जी की जय। अग्रोहा धाम की जय। अग्रोहा धाम की जय।
शीश के दानी की खाटू नरेश की
ਜੈ। ਜੈ।
ਮਹਾਰਾਜਾ ਅਗਰਸੈਨ ਕੀ ਜੈ। ਮਹਾਰਾਜਾ ਅਗਰਸੈਨ ਕੀ ਜੈ। ਮਹਾਰਾਜਾ ਅਗਰਸੈਨ ਕੀ ਜੈ। ਮਹਾਰਾਜਾ ਅਗਰਸੈਨ ਜੀ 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 ਕੀ। ਬੋਲੋ ਖਾਟੂ ਨਰੇਸ਼ ਕੀ।
ਨਵ ਦੁਰਗਾ ਨੈਣਾ ਦੇਵੀ ਬੱਸ ਯਾਤਰਾ ਵੱਲੋਂ ਅੱਜ ਪਹਿਲੀ ਖਾਟੂ ਨਰੇਸ਼ ਜੀ ਦੇ ਦਰਸ਼ਨਾਂ ਲਈ ਪਾਤੜਾਂ ਤੇ ਅਗਰੋਹਾ ਧਾਮ ਲਈ ਮਹਾਰਾਜਾ ਅਗਰਸੈਨ ਜੀ ਦੀ ਅਸ਼ੀਰਵਾਦ ਲੈਣ ਲਈ ਚੱਲੇ ਨੇ। ਅੱਜ ਪਹਿਲੀ ਵਾਰ ਯਾਤਰਾ ਹੈ। ਮੈਂ ਸਤੀਸ਼ ਵੀਰ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਵਾਂਗਾ, ਜਿਹੜਾ ਆਪਣੇ ਅਗਰਵਾਲ ਭਾਈਆਂ ਵਾਸਤੇ ਇਹ ਜਿਹੜੀ ਇੱਕ ਯਾਤਰਾ ਸ਼ੁਰੂ ਕੀਤੀ ਹੈ। ਇਹ ਹਰ ਮਹੀਨੇ ਲਾਸਟ ਐਤਵਾਰ ਕਹਿ ਦਿੰਦੇ ਵੀ ਹਰ ਐਤਵਾਰ ਲਾਸਟ ਮਹੀਨੇ ਦੇ ਲਾਸਟ ਜਾਇਆ ਕਰਾਂਗੇ, ਐਦਾਂ ਹੀ ਬੱਸ ਸੇਵਾ ਦੇਵਾਂਗੇ। ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਵੀ ਦਿੰਦਾ ਤੇ ਪ੍ਰਮਾਤਮਾ ਅੱਗੇ, ਮਹਾਰਾਜਾ ਅਗਰਸੈਨ ਮੂਹਰੇ, ਲਕਸ਼ਮੀ ਮਾਤਾ ਅੱਗੇ ਅਰਦਾਸ ਕਰਦਾ ਵੀ ਸਾਡੇ ਵੀਰ ਤੇ ਚੜ੍ਹਦੀ ਕਲਾ ਤੇ ਆਸ਼ੀਰਵਾਦ ਰੱਖਣ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਮਹਾਰਾਜਾ ਅਗਰਸੈਨ ਜੀ ਕੀ।
महाराजा अग्रसेन की जय। महाराजा अग्रसेन की
ਜੈ। ਖਾਟੂ ਨਰੇਸ਼ ਕੀ ਜੈ। ਅਗਰੋਹਾ ਧਾਮ ਕੀ ਜੈ।
ਕੀ ਜੈ। ਮਹਾਰਾਜਾ ਅਗਰਸੈਨ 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 ਕੀ ਜੈ।
ਮਹਾਰਾਜਾ ਅਗਰਸੈਨ ਕੀ ਜੈ। ਮਹਾਰਾਜਾ ਅਗਰਸੈਨ ਜੀ ਕੀ ਜੈ। ਕੀ ਗੱਲ, ਤੁਸੀਂ ਬੋਲਦੇ ਨਹੀਂ? ਮਹਾਰਾਜਾ ਅਗਰਸੈਨ ਜੀ ਕੀ ਜੈ। ਮਹਾਰਾਜਾ ਅਗਰਸੈਨ ਜੀ ਕੀ ਜੈ। ਜੈਕਾਰਾ ਵੀਰ ਬਜਰੰਗੇ, ਬੋਲ ਖਾਟੂ ਨਰੇਸ਼ ਕੀ
ਜੈ। बोल हारे की जय। बोल उमापति महादेव की जय।
ਖਾਟੂ ਨਰੇਸ਼ ਕੀ
ਜੈ। ਮਹਾਰਾਜਾ ਅਗਰਸੈਨ ਜੀ ਕੀ ਜੈ। ਸਾਰੇ ਮੇਰੇ ਅਗਰਵਾਲ ਭਾਈ ਭੈਣਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਜਿਹੜੇ ਸਾਡੇ ਸਤੀਸ਼ ਵੀਰ ਜੀ ਅੱਜ ਯਾਤਰਾ ਲੈ ਕੇ ਚੱਲੇ ਨੇ ਆਪਾਂ ਨੂੰ ਆਪਣੇ ਗੁਰੂਆਂ ਨਾਲ, ਆਪਣੇ ਪੂਰਵਜਾਂ ਨੂੰ ਮਿਲਾਉਣ ਵਾਸਤੇ, ਉਹਨਾਂ ਦਾ ਆਸ਼ੀਰਵਾਦ ਦਿਵਾਉਣ ਲਈ। ਲਕਸ਼ਮੀ ਮਾਤਾ ਦਾ ਉੱਥੇ ਸਾਕਸ਼ਾਤ ਨਿਵਾਸ ਹੈ, ਵਾਸ ਹੈ ਉੱਥੇ। ਆਪਾਂ ਨੂੰ ਬਹੁਤ ਵੱਡਾ ਆਸ਼ੀਰਵਾਦ ਦਿਵਾਉਣ ਲਈ ਸਤੀਸ਼ ਜੀ ਅੱਜ ਲੈ ਚੱਲੇ ਨੇ। ਮੈਂ ਸਤੀਸ਼ ਜੀ ਦਾ ਧੰਨਵਾਦ ਕਰਦਾ, ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦੇ ਹਾਂ, ਜਿਹੜੇ ਆਪਣੇ ਅਗਰਵਾਲ ਭਾਈਚਾਰੇ ਨੂੰ ਇਕੱਠਾ ਕਰਕੇ ਤੁਸੀਂ ਲੈ ਚੱਲੇ ਹੋ, ਚੱਲੇ ਹੋ ਸਾਰੇ ਜਣੇ ਇਕੱਠੇ ਹੋ ਕੇ। ਬਹੁਤ ਬਹੁਤ ਮੁਬਾਰਕਾਂ। ਮਹਾਰਾਜਾ ਅਗਰਸੈਨ ਜੀ ਕੀ ਜੈ। ਮਹਾਰਾਜਾ ਅਗਰਸੈਨ ਜੀ ਕੀ ਜੈ। ਅਗਰੋਹਾ ਧਾਮ ਕੀ ਜੈ। ਜੈ ਮਾਤਾ ਦੀ।
ਜੈ ਮਾਤਾ।
ਜੈ ਮਾਤਾ। ਮਹਾਰਾਜਾ ਅਗਰਸੈਨ ਜੀ ਕੀ ਜੈ।
ਪਾਣੀ ਜਗਾਲਾ ਸੁੱਤੇ ਪਏ ਨੇ।